ਜੀ ਗੁਰਮੁਖ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ ਜੀ।
ਤਨਵੀਰ ਜੀ, ਤੁਹਾਨੂੰ ਤੇ ਰੇਡੀਓ ਤਨਵੀਰ ਦੇ ਸਾਰੇ ਦਾਨਿਸ਼ਮੰਦ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਵੀ ਗੁੱਡ ਮਾਰਨਿੰਗ ਜੀ।
ਹਾਂਜੀ, ਵੈਰੀ ਗੁੱਡ ਮਾਰਨਿੰਗ ਜੀ। ਸੋ ਅੱਜ ਆਪਾਂ ਗੱਲਬਾਤ ਕਰਦੇ ਹਾਂ ਜੀ।
ਸੋ ਇਹ ਕਿਵੇਂ ਕੰਮ ਕਰੇਗਾ, ਸਾਡੇ ਸਰੋਤਿਆਂ ਨੂੰ ਦੱਸਿਆ ਜਾਵੇ, ਕਿਉਂਕਿ ਮੈਨੂੰ ਲੱਗਦਾ ਵੀ ਕਈ ਐਵੇਂ ਨਾ ਸ਼ੋਪਿੰਗ ਕਰ ਲੈਣ ਵੀ ਜਿੱਥੇ ਨਹੀਂ ਵੀ ਉਹ ਐਪਲੀਕੇਬਲ ਹੈਗਾ ਅਤੇ ਫਿਰ ਵੀ ਅਸੀਂ ਉਸ ਚੀਜ਼ ਦੀ ਸ਼ੋਪਿੰਗ ਕਰ ਲਈ। ਜੇ ਕੁਛ ਗੱਲਬਾਤ ਇਸ ਬਾਰੇ ਆਪਾਂ ਜ਼ਰੂਰ ਸਰੋਤਿਆਂ ਨੂੰ ਦੱਸੀਏ। ਹਾਂਜੀ।
ਬਿਲਕੁਲ ਤਨਵੀਰ ਜੀ, ਇਹ ਇੱਕ ਇੱਦਾਂ ਦਾ ਮਾਮਲਾ ਸੀਗਾ ਕਿ ਜਿਹੜਾ ਕਿ ਲੋਕਾਂ ਦੇ ਸਿੱਧੇ ਤੌਰ ਤੇ ਜੇਬਾਂ ਨਾਲ ਜੁੜਿਆ ਹੋਇਆ। ਫੈਡਰਲ ਗਵਰਨਮੈਂਟ ਵੱਲੋਂ ਜਦੋਂ ਇਹ ਬਿੱਲ ਲਿਆਂਦਾ ਗਿਆ ਸੀ ਤਾਂ ਕੁਛ ਇੱਕ ਸਰੋਤਿਆਂ ਵੱਲੋਂ, ਆਮ ਪਬਲਿਕ ਵੱਲੋਂ ਇਹਦਾ ਵਿਰੋਧ ਵੀ ਕੀਤਾ ਗਿਆ।
ਬਿਲਕੁਲ।
ਪਰ ਮੈਂ ਇੱਕ ਗੱਲ ਦੱਸ ਦਿੰਦਾ ਕਿ ਜਿਹੜੀ ਸਹੂਲਤ ਪਬਲਿਕ ਨੂੰ ਮਿਲਦੀ ਹੁੰਦੀ ਆ, ਪਬਲਿਕ ਉਹਦਾ ਸਵਾਗਤ ਹੀ ਕਰਦੀ ਹੁੰਦੀ ਆ। ਬਾਅਦ 'ਚ ਭਾਵੇਂ ਲੌਂਗ ਟਰਮ ਜੋ ਮਰਜ਼ੀ ਸਿੱਟੇ ਨਿਕਲਦੇ ਹੋਣ। ਜਿੱਦਾਂ ਕੋਵਿਡ ਦੇ ਵਿੱਚ ਜਿੰਨਾ ਮਰਜ਼ੀ ਗਵਰਨਮੈਂਟ ਨੇ ਪੈਸਾ ਵੰਡਿਆ ਸੀ, ਉਸ ਟਾਈਮ 'ਤੇ ਕਿਸੇ ਨੇ ਬਹੁਤਾ ਵਿਰੋਧ ਨਹੀਂ ਸੀ ਕੀਤਾ, ਠੀਕ ਹੈ ਜੀ। ਸੋ ਜਿਹੜੀ ਵੀ ਕੋਈ ਸਹੂਲਤ ਗਵਰਨਮੈਂਟ ਫਾਈਨੈਂਸ਼ੀਅਲ ਤੌਰ 'ਤੇ ਦਿੰਦੀ ਹੁੰਦੀ, ਭਾਵੇਂ ਡਾਇਰੈਕਟ ਮਨੀ ਦੀ ਹੋਵੇ, ਉਹ ਜਿਹੜੀ ਪਬਲਿਕ ਆ ਉਹ ਈਜ਼ੀ ਫੀਲ ਕਰਦੀ ਆ ਉਹਦੇ 'ਚ।
ਹਾਂਜੀ।
ਅਸਲ 'ਚ ਬਿੱਲ ਸੀ ਸੈਵਨਟੀ ਏਟ ਜਿਹੜਾ ਪਾਸ ਕੀਤਾ ਗਿਆ ਜੀ ਵੀਰਵਾਰ ਨੂੰ, ਫਾਈਨਲੀ ਜਿਹੜੀ ਇਹਦੇ 'ਤੇ ਥਰਡ ਤੇ ਫਾਈਨਲ ਵੋਟ ਹੋਈ ਆ ਸੈਨੇਟ ਦੇ ਵਿੱਚ। ਜਦੋਂ ਇਹ ਪਾਸ ਹੋ ਗਿਆ ਤਾਂ ਉਸ ਤੋਂ ਬਾਅਦ ਹੁਣ ਕੱਲ੍ਹ ਸ਼ਨੀਵਾਰ ਦਸੰਬਰ ਚੌਦਾਂ ਵੀਹ ਸੌ ਚੌਵੀ ਤੋਂ ਲੈ ਕੇ ਤੇ ਫਰਵਰੀ ਪੰਦਰਾਂ ਵੀਹ ਸੌ ਪੱਚੀ ਤੱਕ ਇਹ ਲਾਗੂ ਰਹੂਗਾ ਜੀ। ਭਾਵ ਹੈ ਕਿ ਜਿਹੜੀ ਟੈਕਸ ਦੇ ਉੱਪਰ ਛੋਟ ਰਹੂਗੀ, ਕਿੰਨੀਆਂ ਚੀਜ਼ਾਂ ਦੇ ਛੋਟ ਰਹੂਗੀ, ਥੋੜ੍ਹਾ ਟੋਕਨ ਮਾਤਰਾ ਆਪਾਂ ਦੱਸ ਦਾਂਗੇ। ਲੇਕਿਨ ਇੱਕ ਮੈਂ ਇਹਦੇ ਨਾਲ ਕੁਛ ਹੋਰ ਜ਼ਰੂਰੀ ਜਿਹੜੀਆਂ ਗੱਲਾਂ ਜੁੜੀਆਂ ਹੋਈਆਂ ਉਹ ਆਪਣੇ ਸਰੋਤਿਆਂ ਨਾਲ ਸਾਂਝੀਆਂ ਕਰ ਦਿੰਦੇ ਹਾਂ ਤਨਵੀਰ ਜੀ, ਕਿ ਜਿਹੜੀ ਸ਼ਾਪਿੰਗ ਦਸੰਬਰ ਚੌਦਾਂ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ ਹੋਊਗੀ ਤੇ ਫੁੱਲ ਐਂਡ ਫਾਈਨਲ ਪੇਮੈਂਟ ਉਹਦੀ ਹੋਊਗੀ।
ਹਾਂਜੀ।
ਭਾਵ ਇੰਸਟਾਲਮੈਂਟ ਭਾਵੇਂ ਆਪਾਂ ਪਰਚੇਜ ਕਰ ਲਈ ਤੇ ਜੇ ਇੰਸਟਾਲਮੈਂਟ 'ਚ ਕਿਸ਼ਤਾਂ ਆਪਾਂ ਬਾਅਦ 'ਚ ਪੇ ਕੀਤੀਆਂ ਨੇ, ਲੇਕਿਨ ਫੁੱਲ ਐਂਡ ਫਾਈਨਲ ਪੇਮੈਂਟ ਇਸ ਸਮੇਂ ਦਰਮਿਆਨ ਜਿਹੜੀ ਹੋਈ ਹੋਵੇ ਤਾਂ ਐਂਡ ਆਫ ਜਿਹੜਾ ਪੰਦਰਾਂ ਫਰਵਰੀ ਹੈਗਾ, ਭਾਵ ਐਂਡ ਆਫ ਪੀਰੀਅਡ ਤੋਂ ਪਹਿਲਾਂ ਪਹਿਲਾਂ ਡਿਲੀਵਰ ਹੋ ਗਈ ਹੋਵੇ ਤੇ ਜਾਂ ਫਿਰ ਸ਼ਿਪ ਸ਼ਿਪਡ ਹੋ ਗਈ ਹੋਵੇ ਤੇ ਚਾਰਜ ਹੋ ਗਏ ਹੁਣ ਕਸਟਮਰ ਨੂੰ ਪੈਸੇ, ਉਹਦੇ ਉੱਪਰ ਜਿਹੜੀ ਆ ਇਹ ਮਿਲਣੀ ਹੈਗੀ ਹੈ ਜੀ।
ਹਾਂਜੀ।
ਇਹਦੇ ਵਿੱਚ ਆਮ ਲੋਕਾਂ ਨੂੰ ਕੁਛ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜਾ ਜੀ ਐਸ ਟੀ ਤੇ S H S T rebate ਜਿਹੜਾ ਪ੍ਰੋਗਰਾਮ ਹੈਗਾ, ਇਹ ਥਰੂ ਦਾ ਸਪਲਾਈ ਚੇਨ ਜਿਹੜਾ ਆ ਉਹ ਲਾਗੂ ਹੋਇਆ ਆ। ਇਹਦੇ ਉੱਪਰ ਭਾਵ ਹੈ ਕਿ ਜਿੰਨਾ ਚੀਜ਼ਾਂ ਦੇ ਉੱਪਰ ਜੀ ਐਸ ਟੀ ਤੇ ਐਚ ਐਸ ਟੀ ਨਹੀਂ ਲੱਗਣੀ ਤਾਂ ਉਹ ਆਪਣੇ ਆਪ ਹੀ ਉਹਨਾਂ ਚੀਜ਼ਾਂ ਦੇ ਉੱਪਰ ਜਿਹੜਾ ਸੈਲਰ ਹੈਗਾ ਵਾ ਉਹ ਨਹੀਂ ਲਾਊਗਾ ਜੀ। ਇੱਕ ਆਪਾਂ ਇਹ ਵੀ ਕਹਿ ਦਿੰਦੇ ਕਿ ਜਿਹੜਾ ਸੂਬਿਆਂ ਨੇ ਪ੍ਰੋਵਿੰਸ਼ੀਅਲ ਟੈਕਸ ਜਿਹੜਾ ਲਾਇਆ ਹੁੰਦਾ, ਉਹਨਾਂ ਮਰਜ ਕਰ ਦਿੱਤਾ ਜੀ ਜੀ ਐਚ ਐਸ ਟੀ ਕ੍ਰੀਏਟ ਕਰਨ ਵਾਸਤੇ। ਉਹਨਾਂ ਦੇ ਵਿੱਚ ਆਪਣਾ Ontario, New Brunswick, Newfoundland Labrador, Nova Scotia ਤੇ ਪ੍ਰਿੰਸ ਐਡਵਰਡ ਆਈਲੈਂਡ, ਇਹਨਾਂ ਸੂਬਿਆਂ ਦੇ ਵਿੱਚ ਡਾਇਰੈਕਟ ਤੌਰ ਤੇ ਹੀ ਭਾਵ ਹੈ ਜੀ ਐਸ ਟੀ ਤੇ ਐਚ ਐਸ ਟੀ ਇਕੱਠੇ ਤੌਰ ਤੇ ਜਿਹੜੀ ਆ ਐਜ ਏ ਪਰਚੇਜ ਦੇ ਟਾਈਮ ਦੇ ਉੱਪਰ ਮਾਫ ਹੋਊਗੀ। ਜਿਹੜੀ ਟੋਟਲ ਕਾਸਟ ਹੈਗੀ ਆ one point four six billion dollar ਦੀ ਫੈਡਰਲ ਗਵਰਨਮੈਂਟ ਦੀ ਕਾਸਟ ਆਉਣੀ ਆ, ਇਨਕਲੂਡਿੰਗ ਜੇ ਐਚ ਐਸ ਟੀ ਲਾਈਏ ਤਾਂ ਵਨ ਪੁਆਇੰਟ ਟੂ ਸਿਕਸ ਹੋਰ ਜਿਹੜੀ ਆ ਬਿਲੀਅਨ ਜਿਹੜੀ ਕਾਸਟ ਟੋਟਲ ਆਉਣੀ ਆ। ਹੁਣ ਜਿਹੜਾ ਮੇਨ ਸਵਾਲ ਹੈਗਾ ਕਿ ਕਿਹਦੇ ਤੇ ਹੈਗਾ ਆ, ਮੈਂ ਥੋੜ੍ਹਾ ਜਿਹਾ ਸੰਖੇਪ 'ਚ ਦੱਸ ਦਿੰਦਾ ਕਿ ਜ਼ਿਆਦਾਤਰ ਬੱਚਿਆਂ ਦਾ ਸਮਾਨ ਕਲੋਥਿੰਗ, ਗਰੋਸਰੀ ਦੇ ਉੱਪਰ ਹੋਊਗਾ ਤੇ ਬੱਚਿਆਂ ਦੇ ਸਮਾਨ ਦੇ ਵਿੱਚ ਕੱਪੜੇ, shoe, diapers, toys, puzzles, video games, Christmas ਨਾਲ ਸੰਬੰਧਿਤ ਕੁਛ ਚੀਜ਼ਾਂ, ਕ੍ਰਿਸਮਸ ਦੀ ਜਿਹੜੀ ਆ ਆਪਾਂ ਲਾਈਟਿੰਗ ਕਰਦੇ ਹਾਂ ਉਹਦੇ ਉੱਪਰ ਨਹੀਂ, ਕ੍ਰਿਸਮਸ ਕ੍ਰਿਸਮਸ ਟਰੀ ਵਗੈਰਾ ਜਾਂ ਕੁਛ ਇੱਕ ਇੱਦਾਂ ਦੇ ਪਾਰਟੀਕੂਲਰ ਸਮਾਨ ਹੈਗਾ ਜਿਹਦੇ ਉੱਪਰ ਇਹ ਛੋਟ ਜਿਹੜੀ ਰਹੂਗੀ ਜੀ।
ਹਾਂਜੀ।
ਇਹਦੇ ਨਾਲ ਹੀ ਆਪਾਂ ਇਹ ਦੱਸ ਦਿੰਦੇ ਕਿ ਜਿਹੜੇ ਪਾਰਟੀਕੂਲਰ ਜਿਹੜੇ ਕਲੋਥਿੰਗ ਹੈਗੀ ਆ, ਕਾਫੀ ਹੱਦ ਤੱਕ ਸ਼ੋਪਿੰਗ ਜਿਹੜੀ ਹੈ ਗਰੋਸਰੀ ਨਾਲ ਸੰਬੰਧਿਤ, ਆਲਮੋਸਟ ਜਿਹੜੇ ਗਰੋਸਰੀ ਨਾਲ ਸੰਬੰਧਿਤ ਫੂਡ ਆਪਾਂ ਬਾਏ ਕਰਦੇ ਹਾਂ, ਆਪਾਂ ਕਹਿ ਸਕਦੇ ਹਾਂ ਕਿ ਆਈਟਮਸ ਬਾਏ ਕਰਦੇ ਹਾਂ ਜਾਂ ਫੂਡ ਬਾਏ ਕਰਦੇ ਹਾਂ, ਉਹਦੇ ਉੱਪਰ
ਜਿਹੜਾ packing food I think Gurmukh ji ਉਹਦੇ 'ਤੇ ਵੀ ਕਾਫੀ ਉਹਦੇ ਉਹਦੇ 'ਤੇ ਵੀ ਹੈਗਾ ਇਹ ਚੀਜ਼, ਹੈ ਨਾ?
ਉਹ ਉਹ ਉਹਦੇ 'ਤੇ ਵੀ ਹੋਊਗੀ ਜੀ। ਸੋ ਆਮ ਬੰਦੇ ਨੂੰ ਇਸ ਸਮੇਂ ਦਰਮਿਆਨ ਲੱਗਦਾ ਹੈਗਾ ਕਿ ਕਾਫੀ ਸ਼ੋਪਿੰਗ ਵੀ ਲੋਕਾਂ ਦੀ ਫਿਰ ਜਿਹੜੀ ਆ ਮਾਰਕੀਟਿੰਗ ਵੀ ਜਿਹੜੀ ਹੈ ਗਰਮ ਰਹਿਣ ਵਾਲੀ ਹੋਊਗੀ, ਕਿ ਲੋਕ ਜ਼ਿਆਦਾਤਰ ਜਿਹੜੀ ਚੀਜ਼ 'ਤੇ ਛੋਟ ਮਿਲਦੀ ਹੋਵੇ।
ਹਾਂਜੀ। ਹੂੰ।
ਤਨਵੀਰ ਜੀ, ਆਪਾਂ ਵੀ ਦੱਸ ਦਿੰਦੇ ਕਿ ਸਟੋਰਾਂ ਦੇ ਉੱਪਰ ਚਾਹੇ ਉਹ ਕਿੰਨੇ ਦੀ ਮਰਜ਼ੀ ਚੀਜ਼ ਹੋਵੇ, ਜੇ ਮਾਈਨਸ ਫਿਫਟੀ ਡਿਸਕਾਊਂਟ ਲਾ ਦਿੰਦੇ ਆ ਤਾਂ ਉਹ ਚੀਜ਼ ਲੱਭਦੀ ਨਹੀਂ ਸਟੋਰਾਂ ਤੋਂ, ਠੀਕ ਹੈ ਜੀ।
ਨਹੀਂ ਲੱਭਦੀ। ਹੂੰ।
ਸੋ ਇਹ ਇੱਕ ਮਾਨਸਿਕਤਾ ਆਮ ਲੋਕਾਂ ਦੀ, ਆਪਾਂ ਇਹ ਗੱਲ ਜ਼ਰੂਰ ਕਵਾਂਗੇ ਕਿ ਛੋਟ ਜ਼ਰੂਰ ਹੈਗੀ ਆ, ਪਰ ਪੈਸੇ ਓਰੀਜਨਲ ਜਿਹੜੇ ਉਹ ਖਰਚੇ ਹੀ ਜਾਣੇ ਆ, ਤਾਂ ਧਿਆਨ ਦੇ ਨਾਲ ਸ਼ੋਪਿੰਗ ਕਰੀਏ। ਤੇ ਜ਼ਰੂਰ ਮੈਂ ਤੇ ਵੈਸੇ ਪਰਸਨਲੀ ਇਸ ਫੈਸਲੇ ਦਾ ਜਿਹੜਾ ਸਵਾਗਤ ਕਰਦਾ ਕਿ ਕੁਛ ਨਾ ਕੁਛ ਰੂਪ 'ਚ ਜਿਹੜਾ ਛੋਟੇ ਪੱਧਰ ਦੇ ਉੱਪਰ ਜਿਹੜੀ ਰਿਬੇਟ ਜਿਹੜੀ ਗੌਰਮੈਂਟਾਂ ਪਹਿਲਾਂ ਵੀ ਦਿੰਦੀਆਂ ਨੇ, ਜਿਹੜੀ ਟੈਕਸ ਬ੍ਰੇਕ ਹੁੰਦੀ ਹੈ ਨਾ ਜੀ, ਸਮੇਂ-ਸਮੇਂ 'ਤੇ ਗੌਰਮੈਂਟ ਜਿਹੜੀਆਂ ਵੈਸਟ ਕੰਟਰੀਆਂ ਦਿੰਦੀਆਂ ਹੈਗੀਆਂ ਨੇ, ਤਾਂ ਉਹਨਾਂ 'ਚ ਕੁਛ ਹੱਦ ਤੱਕ ਲੋਕਾਂ ਨੂੰ ਰਿਲੀਫ ਮਿਲਦੀ ਆ।
ਬਿਲਕੁਲ।
ਪੱਕੇ ਤੌਰ ਦੇ ਉੱਪਰ ਜਿਹੜੇ ਸੋਲਿਊਸ਼ਨ ਹੈਗੇ ਆ ਉਹ ਵੀ ਨਾਲ ਨਾਲ ਜ਼ਰੂਰ ਪੈਰਲਲ ਦੇਖਣ ਦੀ ਪਬਲਿਕ ਨੂੰ ਲੋੜ ਹੁੰਦੀ ਹੈ, ਗੌਰਮੈਂਟ ਕੀ ਕਰ ਰਹੀ ਹੈ ਜੀ।
ਬਿਲਕੁਲ ਜੀ। ਸੋ ਜੀ ਅਸੀਂ ਨਾਲ ਹੀ ਗੱਲਬਾਤ ਕਰਦੇ ਹਾਂ, ਕੈਨੇਡਾ ਪੋਸਟਾਂ ਦੇ ਜਿਹੜੇ ਕਾਮਿਆਂ ਦੀ ਹੜਤਾਲ ਹੁਣ ਖਤਮ ਹੋ ਸਕੇਗੀ ਤੁਹਾਨੂੰ ਲੱਗਦਾ ਹੈ ਜੀ? ਫੈਡਰਲ ਸਰਕਾਰ ਦਾ ਇਸ ਮਾਮਲੇ 'ਚ ਹੁਣ ਕੀ ਸਟੈਂਡ ਹੈ? ਨੋ ਡਾਊਟ ਜੀ, ਜਿਹੜੀ ਕੈਨੇਡਾ ਪੋਸਟ ਜਿਹੜੀ ਹੜਤਾਲ ਹੈ ਉਹ ਦਿਨ ਪਰ ਦਿਨ ਕੋਈ ਉਹਦਾ ਹੱਲ ਜਾਂ ਹੁਣ ਅੱਗੇ ਦਿਖਦਾ ਸਾਨੂੰ ਨਹੀਂ ਆ ਰਿਹਾ ਹੈਗਾ। ਸੋ ਇਹਦੇ ਬਾਰੇ ਤੁਸੀਂ ਕੀ ਕਹੋਗੇ ਗੁਰਮੁਖ ਜੀ?
ਜੀ ਤਨਵੀਰ, ਇਹਦੇ 'ਚ ਹੁਣ ਟਰਨ ਪੁਆਇੰਟ ਆ ਗਿਆ ਜੀ। ਆਪਾਂ ਕਹਿ ਸਕਦੇ ਹਾਂ ਕਿ ਗੱਲ ਹੁਣ ਸੋਲਿਊਸ਼ਨ ਵੱਲ ਨੂੰ ਵੱਧ ਗਈ ਆ। ਹਾਲਾਂਕਿ ਪ੍ਰੋਪਰ ਤਰੀਕੇ ਨਾਲ ਸੋਲਿਊਸ਼ਨ ਜਿਹੜੀ ਯੂਨੀਅਨ ਚਾਹੁੰਦੀ ਸੀ ਉਹਦੇ ਅਕੋਰਡਿੰਗਲੀ ਨਾ ਨਿਕਲਿਆ ਹੋਵੇ, ਪਰ ਆਪਾਂ ਇਹ ਵੀ ਕਹਿ ਦਿੰਦੇ ਕਿ ਹਰੇਕ ਤਰ੍ਹਾਂ ਦੀ ਆਫਰ ਵੀ ਯੂਨੀਅਨ ਨੂੰ ਕੀਤੀ ਗਈ ਸੀ।
ਹੂੰ।
ਗਿਆਰਾਂ ਪੁਆਇੰਟ ਬਾਅਦ ਪੰਜ ਫੀਸਦੀ ਦਾ ਵਾਧੇ ਦਾ ਦਿੱਤਾ ਗਿਆ ਸੀ, ਕੁਛ ਇੱਕ ਛੁੱਟੀਆਂ ਵਧਾ ਦਿੱਤੀਆਂ ਗਈਆਂ ਸੀਗੀਆਂ, ਲੇਕਿਨ ਡਿਫਰੈਂਸ ਕਾਫੀ ਸੀਗਾ।
ਹਾਂਜੀ।
ਜਿਹੜੀ ਲੇਬਰ ਸੀਗੀ ਉਹ ਆਲਮੋਸਟ ਸਾਢੇ ਸੋਲਾਂ ਪਰਸੈਂਟ ਵਾਧੇ 'ਤੇ ਖੜ੍ਹੀ ਸੀਗੀ। ਕੁਛ ਹੱਲ ਨਾ ਨਿਕਲਦਾ ਵੇਖ ਪਹਿਲਾਂ ਮੀਡੀਏਟਰ ਵੀ ਪਾਇਆ ਗਿਆ ਸੀ, ਤਾਂ ਵੀ ਦੋਵਾਂ ਧਿਰਾਂ 'ਚ ਕੋਈ ਸਹਿਮਤੀ ਨਹੀਂ ਬਣੀ, ਤੇ ਆਖਰਕਾਰ ਹੁਣ ਬੀਤੇ ਸ਼ੁੱਕਰਵਾਰ ਜਿਹੜੇ ਆਪਣੇ ਲੇਬਰ ਮਿਨਿਸਟਰ ਹੈਗੇ ਆ ਜੀ ਸਟੀਵਨ ਮੈਕਨਾਲ, ਉਹਨਾਂ ਨੇ ਜਿਹੜਾ ਸਾਰਾ ਡਿਸਪਿਊਟ ਆ ਕੈਨੇਡਾ ਇੰਡਸਟਰੀਅਲ ਰਿਲੇਸ਼ਨ ਬੋਰਡ ਨੂੰ ਭੇਜ ਦਿੱਤਾ ਹੈ ਜੀ, ਇਹ ਡਿਟਰਮਨ ਕਰਨ ਵਾਸਤੇ ਕਿ ਜਿਹੜੀ ਫੇਅਰ ਡੀਲ ਹੈ ਉਹਨੂੰ ਸਿਰੇ ਚੜਾਇਆ ਜਾਵੇ।
ਹਾਂਜੀ।
ਜੇ ਡਿਟਰਮਨ ਇਹ ਬੋਰਡ ਨੇ ਕਰਨਾ ਹੈ ਕਿ ਕਿੰਨਾ ਪੱਧਰ ਦੇ ਉੱਪਰ ਇਸ ਚੀਜ਼ ਨੂੰ ਦੇਖਣਾ ਆ ਕਿ ਇਹ ਡੀਲ ਹਰ ਹਾਲਤ ਸਿਰੇ ਚੜ੍ਹਨੀ ਚਾਹੀਦੀ ਹੈ। ਜੇ ਨਹੀਂ ਚੜ੍ਹਦੀ ਤਾਂ by end of the month ਇਹ ਜਿਹੜੇ ਆ ਜਿਹੜੇ ਕੈਨੇਡਾ ਪੋਸਟ ਦੇ ਵਰਕਰਸ ਹੈਗੇ ਆ ਉਹਨਾਂ ਨੂੰ ਵਾਪਸ ਕੰਮ 'ਤੇ ਆਉਣ ਦੇ ਆਦੇਸ਼ ਦਿੱਤੇ ਜਾ ਸਕਦੇ ਆ। ਪਰ ਇੱਕ ਗੱਲ ਜ਼ਰੂਰ ਹੈਗੀ ਆ, ਕ੍ਰਿਸਮਸ ਜਿੱਦਾਂ ਆਈ ਆ ਜਾਂ ਹੋਰ ਵੀ ਛੁੱਟੀਆਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਸ਼ੋਪਿੰਗ ਹੁੰਦੀ ਆ।
ਉਹਨੂੰ ਪਾਸ ਔਨ ਕਰਨ ਤੋਂ ਬਾਅਦ ਇਸ ਪ੍ਰੋਬਲਮ ਦੇ ਹੱਲ ਹੁੰਦੀ ਹੈ ਤੇ ਕਾਫੀ ਸਮੱਸਿਆ ਵਾਲੀ ਗੱਲ ਹੋਊਗੀ, ਕਿਉਂਕਿ ਪਰਸਨਲੀ ਮੇਰੇ ਤੋਂ ਲੈ ਕੇ ਤੁਹਾਡੇ ਤੱਕ ਤੇ ਅਗਾਂਹ ਸਰੋਤਿਆਂ ਤੱਕ ਅੱਜ ਜਿਹੜੀਆਂ ਲੈਟਰਸ ਹੈਗੀਆਂ ਨੇ ਜਾਂ ਜਿਹੜੀਆਂ ਡਿਲੀਵਰੀਜ਼ ਹੈਗੀਆਂ ਨਹੀਂ ਹੋ ਰਹੀਆਂ, ਤਾਂ ਬਹੁਤ ਸਾਰੀਆਂ ਚਿੱਠੀਆਂ ਨੂੰ ਲੋਕ ਪਰਸਨਲੀ ਉਡੀਕ ਰਹੇ ਆ। ਔਰ ਤੁਰੰਤ ਮੈਨੂੰ ਲੱਗਦਾ ਕਿ ਇਹਦੇ 'ਚ ਹੁਣ ਇੰਟਰਵੀਨ ਕਰਕੇ ਜੋ ਵੀ ਹੈਗਾ ਪ੍ਰਪੋਜ਼ਲ ਦੇ ਕੇ ਤੇ ਇਹ ਹੜਤਾਲ ਨੂੰ ਖਤਮ ਇਸ ਤਰੀਕੇ ਨਾਲ ਹੋਣਾ ਚਾਹੀਦਾ, ਤਾਂ ਸੋਲਿਊਸ਼ਨ ਨਿਕਲੇ, ਤਾਂ ਚਾਹੇ ਜਿਹੜਾ ਇੰਡਸਟਰੀਅਲ ਬੋਰਡ ਆ ਇਹਦੇ 'ਚ ਦੇਸ਼ ਦੇਵੇ, ਪਰ ਲੋਕਾਂ ਨੂੰ ਰਾਹਤ ਤੁਰੰਤ ਮਿਲਣੀ ਚਾਹੀਦੀ ਹੈ ਜੀ। ਜੀ
ਬਿਲਕੁਲ ਜੀ। ਸੋ ਅਸੀਂ ਨਾਲ ਹੀ ਗੱਲਬਾਤ ਕਰਦੇ ਹਾਂ ਜੀ, ਜੀ ਟੀ ਏ 'ਚ ਟੋ ਮਾਫੀਆ ਕਿਵੇਂ ਕੰਮ ਕਰ ਰਿਹਾ, ਸੋ ਗੈਰ ਕਾਨੂੰਨੀ ਜਿਹੜੇ ਟੈਕਸ ਦੀ ਵਸੂਲੀ ਕਿਵੇਂ ਹੋ ਰਹੀ ਹੈ ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤਨਵੀਰ, ਇੱਕ ਬੜਾ ਅਹਿਮ ਮਾਮਲਾ ਆ ਪਿਛਲੇ ਸਮੇਂ ਦਰਮਿਆਨ ਜਿਹੜਾ ਇਹ ਇਸ਼ੂ ਰਿਹਾ ਆ ਕਾਫੀ ਹੱਦ ਤੱਕ, ਜਦੋਂ ਤੋਂ ਖਾਸ ਤੌਰ ਤੇ ਪਾਇਲਟ ਪ੍ਰੋਗਰਾਮ ਗਵਰਨਮੈਂਟ ਨੇ ਲਿਆਂਦਾ ਤਾਂ ਕੁਛ ਇੱਕ ਜਿਹੜੀਆਂ ਪਾਰਟੀਕੂਲਰ ਟੋ ਇੰਡਸਟਰੀ ਨਾਲ ਜੁੜੀਆਂ ਹੋਈਆਂ ਕੰਪਨੀਆਂ ਸੀ, ਉਹਨਾਂ ਕੋਲ ਪਾਇਲਟ ਜਿਹੜਾ ਪ੍ਰੋਗਰਾਮ ਹੈਗਾ, ਜਿਹੜਾ ਏਰੀਆ ਹੈਗਾ, ਉਹਦੇ ਵਿੱਚ ਉਹਨਾਂ ਕੋਲ ਕੰਟਰੈਕਟ ਹੈਗੇ ਆ।
ਹਾਂਜੀ,
ਆਪਾਂ ਇਹ ਵੀ ਦੱਸ ਦਿੰਦੇ ਜਿਹੜੇ ਫੋਰ ਹੰਡਰਡ ਸੀਰੀਜ਼ ਵਾਲੇ ਹਾਈਵੇ ਹੈਗੇ ਆ ਲੋਕਲ ਜੀ ਟੀ ਏ ਦੇ ਵਿੱਚ, ਉਹਨਾਂ ਦੇ ਵਿੱਚ ਪਾਇਲਟ ਪ੍ਰੋਗਰਾਮ ਦੇ ਤਹਿਤ ਜਿਹੜਾ ਖਾਸ ਤੌਰ ਤੇ ਜੇ ਕੰਟਰੈਕਟ ਕੰਪਨੀ ਕੋਲ ਹੈਗੇ ਆ, ਉਹਦੇ ਵਿੱਚ ਇਹ ਖਬਰ ਨਿਕਲ ਕੇ ਆਈ ਕਿ ਟੋਇੰਗ ਟਰੱਕਿੰਗ ਜਿਹੜੀ ਆ ਉਹਦੇ ਵਿੱਚ ਮਾਫੀਆ ਕਿਹੜਾ ਗੈਰ ਕਾਨੂੰਨੀ ਤੌਰ ਤੇ ਜਿਹੜਾ ਟੈਕਸ ਵਸੂਲੀ ਕਰ ਰਿਹਾ। ਭਾਵ ਆ ਕਿ ਜਿਹੜੇ ਇਹਨਾਂ ਕੰਪਨੀਆਂ ਨਾਲ ਜੁੜੇ ਹੋਏ ਡਰਾਈਵਰਸ ਨੇ ਤਾਂ ਜਾਂ ਓਨਰ ਆਪਰੇਟਰ ਨੇ, ਜਿਨ੍ਹਾਂ ਨੇ ਟਰੱਕ ਜਿਹੜੇ ਨਾਲ ਟੋ ਕੰਪਨੀਆਂ ਦੇ ਪਾਏ ਹੋਏ ਆ, ਭਾਵ ਛੋਟੀ ਮੱਛੀ ਤੋਂ ਵੱਡੀ ਮੱਛੀ ਦੇ ਨਾਲ ਜਿਹੜੇ ਜੁੜੇ ਹੋਏ ਆ, ਉਹਨਾਂ ਵੱਲੋਂ ਜਿਹੜਾ ਹੈਗਾ ਪ੍ਰੋਫਿਟ ਸ਼ੇਅਰ ਕਰਨ ਦੇ ਨਾਂ ਦੇ ਉੱਪਰ ਕਾਫੀ ਹੱਦ ਤੱਕ ਇਹਨਾਂ ਕੋਲ ਇਲੀਗਲ ਟੈਕਸ ਜਿਹੜਾ ਵਸੂਲ ਕੀਤਾ ਜਾਂਦਾ। ਜੇ ਕੋਈ ਜਿਹੜਾ ਛੋਟੀ ਜਿਹੜੇ ਆਪਰੇਟਰ ਹੈਗਾ ਉਹ ਟੈਕਸ ਪੇ ਕਰਨਾ ਨਹੀਂ ਚਾਹੁੰਦਾ ਜਾਂ ਮਨਾ ਕਰਦਾ, ਤਾਂ ਵਿੱਚ ਇੱਕ ਗੈਂਗ ਜਿਹੜਾ ਆਪਰੇਟ ਕਰ ਰਿਹਾ ਦੱਸਿਆ ਜਾਂਦਾ ਵਾ, ਜਿਹਦੇ ਵੱਲੋਂ ਧਮਕੀਆਂ ਵੀ ਦਵਾਈਆਂ ਜਾਂਦੀਆਂ ਕਿ ਜਿਹੜਾ ਉਹਨਾਂ ਦਾ ਟਰੱਕ ਹੈਗਾ ਵਾ ਉਹ ਵੀ ਬਰਨ ਕੀਤਾ ਜਾ ਸਕਦਾ, ਭਾਵ ਉਹਨਾਂ ਦਾ ਬਿਜ਼ਨਸ ਡਿਸਟਰੋਏ ਕੀਤਾ ਜਾ ਸਕਦਾ। ਇਨ ਆਪਾਂ ਕਹਿ ਸਕਦੇ ਇਲੀਗਲ ਤਰੀਕੇ ਦੇ ਨਾਲ ਟੈਕਸ ਦੀ ਵਸੂਲੀ ਜਿਹੜੀ ਆ ਇਹਦੇ 'ਚ ਹੋ ਰਹੀ ਆ। ਇੱਕ ਆਪਾਂ ਹੋਰ ਗੱਲ ਇਹਦੇ ਨਾਲ ਜੁੜੀ ਹੋਈ ਦੱਸ ਦਿੰਦੇ ਹਾਂ ਕਿ ਜਿਹੜੀ ਕੰਪਨੀ ਟੂ ਕੰਪਨੀ ਇੱਕ ਦੂਜੇ ਨੂੰ ਟੈਕਸ ਜਿਹੜਾ ਵਾ ਉਹ ਲਾ ਦਿੰਦੀ ਆ ਜੀ ਇਲੀਗਲ ਤੌਰ ਤੇ, ਜਿਹੜਾ ਕਿ ਗੌਰਮੈਂਟ ਤੌਰ ਤੇ ਜਿਹੜਾ ਟੈਕਸ ਹੁੰਦਾ ਉਹੀ ਲਾਇਆ ਜਾਂਦਾ, ਭਾਵ ਜਿਹੜੀ ਕੁੱਲ ਫੀਸ ਹੁੰਦੀ ਆ, ਮਿੱਥੀ ਹੋਈ ਫੀਸ ਪਾਇਲਟ ਪ੍ਰੋਗਰਾਮ ਦੇ ਵਿੱਚ, ਉਹਦੇ ਨਾਲ ਉਹਦੇ ਉੱਪਰ ਸਿਰਫ ਫੈਡਰਲ ਟੈਕਸ ਲੱਗ ਸਕਦਾ ਜੀ।
ਬਿਲਕੁਲ ਜੀ।
ਕੋਈ ਵੀ ਯੂਨੀਅਨ ਇੱਕ ਦੂ ਇੱਕ ਯੂਨੀਅਨ ਦੂਜੀ ਯੂਨੀਅਨ ਨੂੰ ਚਾਰਜ ਨਹੀਂ ਕਰ ਸਕਦੀ, ਜਾਂ ਜਿਹੜੀ ਮੇਨ ਕੰਪਨੀ ਆ ਥੱਲੇ ਜਿਹੜਾ ਐਸੋਸੀਏਟ ਕੰਪਨੀ ਹੈਗੀ ਆ ਉਹਨੂੰ ਉਹ ਜਿਹੜਾ ਜਿਹੜਾ ਟੈਕਸ ਆ ਚਾਰਜ ਨਹੀਂ ਕਰ ਸਕਦੀ। ਖਾਸ ਤੌਰ ਤੇ ਕੋਈ ਵੀ ਡਰਾਈਵਰ ਵੀ ਹੈਗਾ ਉਹਨੂੰ ਵੀ ਉਹ ਚਾਰਜ ਨਹੀਂ ਕਰ ਸਕਦੀ।
ਹਾਂਜੀ,
ਆਪਣੇ ਸਰੋਤਿਆਂ 'ਚ ਇਹ ਵੀ ਧਿਆਨ ਲਿਆ ਦਿੰਦੇ ਹਾਂ ਕਿ ਗੱਲ ਕਿ ਸੁਲੱਖਣ ਨਾਂ ਦਾ ਇੱਕ ਡਰਾਈਵਰ ਸੀਗਾ, ਉਹਨੂੰ ਸ਼ਾਰਟ ਕਿਲਡ ਕੀਤਾ ਗਿਆ ਸੀਗਾ। ਇਸ ਇਸ ਵੀ ਮਾਮਲਾ ਦੱਸਿਆ ਜਾਂਦਾ ਸੀ ਕਿ ਦੋ ਵਿਅਕਤੀਆਂ ਨੇ ਪਹਿਲਾਂ ਕੁੱਟਮਾਰ ਕੀਤੀ ਸੀ, ਬਾਅਦ 'ਚ ਉਹਨੂੰ ਗੋਲੀ ਮਾਰ ਦਿੱਤੀ ਸੀ। ਇਹ ਮਾਮਲਾ ਕੁਛ ਜਿਹੜਾ ਮਹੀਨੇ ਪਹਿਲਾਂ ਦਾ ਆ ਜੀ। ਸੋ ਮੁੱਖ ਰੂਪ ਦੇ ਵਿੱਚ ਇੰਟਰਵੇਨ ਕਰਨ ਦੀ ਇਹ ਲੋੜ ਆ ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ, ਖਾਸ ਤੌਰ ਤੇ ਜਿਹੜੀ ਮਿਨਿਸਟਰੀ ਆਫ ਟਰਾਂਸਪੋਰਟ ਹੈਗੀ ਆ, ਕਿ ਜਿਹੜਾ ਫੇਅਰ ਜਿਹੜੇ ਟਰਾਂਸਪੇਰੈਂਸੀ ਇਹਦੇ 'ਚ ਆਉਣੀ ਚਾਹੀਦੀ ਆ, ਕਿ ਜਿਹੜੇ ਪ੍ਰਾਈਸਿਸ ਆ ਉਹ ਵੀ ਡਿਸਪਲੇ ਹੋਣੇ ਚਾਹੀਦੇ ਆ ਪ੍ਰੋਪਰ, ਮਿਨਿਸਟਰੀ ਦੇ ਜਿਹੜੀ ਵੈਬਸਾਈਟ ਹੈਗੀ ਉਹਦੇ ਉੱਪਰ, ਤੇ ਇਹਦੇ ਨਾਲ ਨਾਲ ਜਿਹੜਾ ਅੰਦਰ ਖਾਤੇ ਜਿਹੜੀ ਟੈਕਸ ਦੀ ਵਸੂਲੀ ਹੋ ਰਹੀ ਆ ਉਹ ਵੀ ਬੰਦ ਹੋਣੀ ਚਾਹੀਦੀ ਹੈ ਤਨਵੀਰ ਜੀ।
ਹਾਂਜੀ। ਗੱਲਬਾਤ ਕਰਦੇ ਹਾਂ ਜੀ, ਅਮਰੀਕਾ 'ਚ ਜਿਹੜੇ ਟਰੱਕ ਹਾਦਸੇ 'ਚ ਮਾਰੇ ਗਏ ਪੰਜਾਬੀ ਨੌਜਵਾਨ ਦੀ ਮੌਤ ਹਾਲਾਤ ਕੀ ਹਨ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਗੁਰਮੁਖ ਜੀ? ਹਾਂਜੀ।
ਇਹ ਖਬਰ ਕਾਫੀ ਹੱਦ ਤੱਕ ਆਪਣੇ ਸਰੋਤਿਆਂ ਕੋਲ ਹੋਊਗੀ, ਲੇਕਿਨ ਜੁੜੇ ਹੋਈਆਂ ਦੋ ਤਿੰਨ ਗੱਲਾਂ ਸਾਂਝੀਆਂ ਕਰਨਾ ਚਾਹੁੰਦੇ ਸੀ ਆਪਣੇ ਪਲੇਟਫਾਰਮ ਤੋਂ, ਕਿਉਂਕਿ ਆਪਾਂ ਹਮੇਸ਼ਾ ਆਪਣੇ ਟਰੱਕਿੰਗ ਖੇਤਰ ਆ ਉਹਨੂੰ ਪਹਿਲ ਦਿੰਦੇ ਹਾਂ ਜੀ, ਜਿਹੜੇ ਉਹਦੇ ਨਾਲ ਜੁੜੇ ਹੋਏ ਕੰਸਰਨ ਹੈਗੇ ਆ।
ਹਾਂਜੀ।
ਤੇ ਤਾਂ ਕਰਕੇ ਮੈਂ ਤੁਹਾਨੂੰ ਵੀ ਚਾਹੂੰਗਾ ਕਿ ਜ਼ਰੂਰ ਇਹਦੇ ਤੇ ਇੱਕ ਦੋ ਟਿਪਸ ਦਿਓ ਕਿ ਜਿਹੜਾ ਇਹ ਹਾਦਸਾ ਵਾਪਰਿਆ ਆ ਟਰੱਕ ਸਟਾਪ ਤੇ, ਇਸ ਕਰਕੇ ਵਾਪਰਿਆ ਕਿ ਜਿਹੜਾ ਡਰਾਈਵਰ ਸੀਗਾ ਆਪਣਾ ਪੰਜਾਬੀ ਨੌਜਵਾਨ, ਦੇਖੋ ਕੋਈ ਵੀ ਨਹੀਂ ਚਾਹੁੰਦਾ ਕਿ ਇੱਦਾਂ ਦਾ ਦੁਖਾਂਤਕ ਹਾਦਸਾ ਵਾਪਰੇ ਤੇ ਕੋਈ ਵੀ ਨਹੀਂ ਚਾਹੁੰਦਾ ਕਿ ਉਹਦੇ ਨਾਲ ਵਾਪਰੇ। ਪਹਿਲੀ ਗੱਲ ਤਾਂ ਇਹ ਹੈਗੀ ਕਿ ਆਪਾਂ ਕਿਸੇ ਦੇ ਉੱਤੇ ਇਹ ਨਹੀਂ ਕਹਿ ਸਕਦੇ ਕੋਈ ਲਾਪਰਵਾਹੀ ਹੈਗੀ ਆ। ਜਿਹੜਾ ਹਾਦਸਾ ਵਾਪਰਦਾ ਉਹਦੇ ਤੋਂ ਆਪਾਂ ਅੱਗੇ ਜਿਹੜੇ ਆਪਾਂ ਸਾਰੇ ਹੀ ਇੰਡਸਟਰੀ ਨਾਲ ਜੁੜੇ ਹੋਏ ਆ ਵੀ ਕਿਵੇਂ ਥੋੜ੍ਹਾ ਬਚਾਅ ਕੀਤਾ ਜਾ ਸਕਦਾ।
ਹੂੰ।
ਇਹਦੇ ਉੱਤੇ ਮੈਂ ਇੱਕ ਪੁਆਇੰਟ ਰੱਖਣਾ ਚਾਹੁੰਦਾ ਸੀਗਾ ਕਿ ਜਿਹੜਾ ਹਾਦਸਾ ਵਾਪਰਿਆ ਇਸ ਕਰਕੇ ਵਾਪਰਿਆ ਕਿ ਜਿਹੜਾ ਟਰੱਕ ਹੈ, ਇੱਕ ਟਰੱਕ ਫਿਊਲ ਪੰਪ 'ਤੇ ਖੜ੍ਹਾ ਸੀ ਤੇ ਦੂਜਾ ਅੱਗੇ ਭਰਵਾ ਕੇ ਅੱਗੇ ਖੜ੍ਹਾ ਸੀ ਪਾਰਕਿੰਗ, ਜਿੱਦਾਂ ਮੋਸਟਲੀ ਅੱਗੇ ਪਾਰਕ ਕਰ ਦਿੰਦੇ ਆ, ਠੀਕ ਹੈ ਜੀ।
ਹਾਂਜੀ।
ਲੇਕਿਨ ਉਹਦਾ ਜਿਹੜਾ ਗੈਪ ਸੀ ਬਹੁਤ ਥੋੜ੍ਹਾ ਸੀ ਦੋਵਾਂ ਟਰੱਕਾਂ ਦੇ ਵਿੱਚ।
ਹੂੰ ਹੂੰ।
ਸੋ ਇਹ ਜਿਹੜਾ ਆਪਣਾ ਪੰਜਾਬੀ ਡਰਾਈਵਰ ਸੀਗਾ ਇਹਨੇ ਵਿੱਚੋਂ ਦੀ ਕ੍ਰੋਸ ਕਰਨ ਕਰਨਾ ਚਾਹਿਆ ਕਹਿ ਸਕਦੇ ਹਾਂ, ਠੀਕ ਹੈ ਜੀ।
ਮੈਂ ਸਮਝ ਸਕਦੀ ਹਾਂ, ਹਾਂਜੀ। ਅਸੀਂ ਸਾਰੇ ਆਲਮੋਸਟ ਕਈ ਵਾਰ ਕਰਦੇ ਹਾਂ ਇੱਦਾਂ, ਪਰ ਇਹ ਸੇਫ ਨਹੀਂ ਹੈਗਾ ਇੱਦਾਂ।
ਹਾਂ,
ਹਾਂਜੀ।
ਜਦੋਂ ਕੁਦਰਤੀ ਮਾੜੀ ਕਿਸਮਤ ਨਾਲ ਜਿਹੜਾ ਅਗਲਾ ਟਰੱਕ ਸੀਗਾ ਪ੍ਰੋਬੇਬਲੀ ਉਹ ਰੋਲ ਆਊਟ ਹੋਇਆ ਪਿੱਛੇ, ਚਾਹੇ ਡਰਾਈਵਰ ਨੇ ਕਲੱਚ ਦੱਬ ਦਿੱਤਾ, ਚਾਹੇ ਉਹਦਾ ਬ੍ਰੇਕ ਨਹੀਂ ਦਬੀ ਹੋਈ ਸੀ, ਜਾਂ ਉਹ ਕਿਤੇ ਪੁੱਲ ਕਰਨਾ ਬ੍ਰੇਕ ਭੁੱਲ ਗਿਆ, ਤਾਂ ਜਿਹੜਾ ਟਰੱਕ ਪਿੱਛੇ ਹੋਇਆ ਤਾਂ ਵਿੱਚ ਕ੍ਰਸ਼ ਹੋ ਗਿਆ ਆਪਾਂ ਕਹਿ ਸਕਦੇ ਹਾਂ।
ਹੂੰ।
ਹਾਂਜੀ, ਲੇਕਿਨ ਇਹ ਗੱਲ ਪੱਕੀ ਆ ਕਿ ਚਾਹੇ ਯਾਰਡਾਂ 'ਚ ਆਪਾਂ ਕੰਮ ਕਰਦੇ ਹਾਂ, ਇੱਥੇ ਬਰੈਂਪਟਨ 'ਚ ਇੱਕ ਘਟਨਾ ਵਾਪਰੀ ਸੀਗੀ, ਟਰੱਕ ਦੀ ਬੈਕ ਲਾਈਟ ਨਹੀਂ ਸੀ ਚੱਲਦੀ, ਤਾਂ ਉਹ ਇੱਕ ਬੰਦਾ ਕਪਲਿੰਗ ਕਰਾ ਰਿਹਾ ਸੀ ਤੇ ਜਿਹੜਾ ਕਪਲਿੰਗ ਕਰਾ ਰਿਹਾ ਸੀ ਉਹ ਵਿੱਚ ਆ ਗਿਆ ਸੀ ਬੰਦਾ।
ਹੂੰ। ਹਾਂਜੀ। ਹਾਂਜੀ। ਬਿਲਕੁਲ, ਹਾਂਜੀ।
ਸੋ ਇਹ ਹਾਦਸੇ ਲਗਾਤਾਰ ਵਾਪਰ ਰਿਹਾ। ਇੱਕੋ ਹੀ ਹੱਲ ਹੈਗਾ ਕਿ ਜਦੋਂ ਵੀ ਕਿਤੇ ਆਪਾਂ ਨੂੰ ਲੱਗਦਾ ਵੀ ਕੋਈ ਬੈਕਿੰਗ ਹੋ ਰਹੀ ਆ ਜਾਂ ਵੈਸੇ ਵੀ ਦੋ ਕਈ ਵਾਰੀ ਖਾਸ ਤੌਰ 'ਤੇ ਯਾਰਡਾਂ ਦੇ ਵਿੱਚ ਜਦੋਂ ਆਪਾਂ ਆਪਾਂ ਫਿਰਦੇ ਹੁੰਦੇ ਹਾਂ ਇੱਧਰ ਉੱਧਰ, ਆਪਾਂ ਟ੍ਰੇਲਰ ਲੱਭਦਾ ਕੋਈ ਬੰਦਾ ਜਾਂ ਕਿਵੇਂ ਆ, ਉਸ ਸਮੇਂ ਦਰਮਿਆਨ ਜਿਹੜੇ ਟ੍ਰੇਲਰਾਂ ਜਗ੍ਹਾ ਹੁੰਦੀ ਆ, ਜੇ ਕੋਈ ਬੰਦਾ ਸਵਿਚ ਕਰਕੇ ਖੜਾ ਤੇ ਉਹਦੇ ਟ੍ਰੇਲਰ ਦੇ ਪਿੱਛੋਂ ਦੀ ਜਾਣਾ ਕਾਫੀ ਜਿਹੜਾ ਖਤਰਨਾਕ ਹੋ ਸਕਦਾ ਵਾ, ਆਪਣੀ ਜਾਨਲੇਵਾ ਵੀ ਹੋ ਸਕਦਾ, ਕਿਉਂਕਿ ਅਗਲਾ ਬੰਦਾ ਬੈਕ ਵੀ ਕਰ ਸਕਦਾ, ਕੁਛ ਵੀ ਹੋ ਸਕਦਾ।
ਹੂੰ। ਬਿਲਕੁਲ।
ਸੋ ਬਚਾਅ ਬਚਾਅ ਆ ਜਿਹੜੇ ਸਾਡੇ ਡਰਾਈਵਰ ਭਰਾ ਆ, ਉਹਨਾਂ ਨੂੰ ਇਹਦੇ 'ਤੇ ਜ਼ਰੂਰ ਬਚਣ ਬਚ ਕੇ ਚੱਲਣ ਦੀ ਲੋੜ ਆ। ਅਤੇ ਵੈਦਰ ਜਿੱਦਾਂ ਹੁਣ ਤਨਵੀਰ ਜੀ ਬੈਡ ਆ, ਤਾਂ ਸਾਲਟ ਦੀਆਂ ਜਿਹੜੇ ਪੈਕਟ ਹੈਗੇ ਆ ਉਹ ਪੈਸੰਜਰ ਸਾਈਡ 'ਤੇ ਰੱਖਣੇ ਚਾਹੀਦੇ ਜੀ, ਲੀਕੁਇਡ ਸਾਲਟ।
ਹੂੰ।
ਇੱਕ ਨਾ ਮੈਂ ਕੱਲ੍ਹ ਗਿਆ ਸੀਗਾ ਇੱਥੇ ਆਟੋ 'ਤੇ ਇੱਕ ਥਾਵਾਂ 'ਤੇ ਹੋਰ ਲੱਗੀ ਹੋਈ ਹੈ, ਇੱਕ ਸਟ੍ਰੈਪ ਨਵੀਂ ਆਈ ਹੈਗੀ ਆ ਤਨਵੀਰ ਜੀ, ਜਿਹੜੀ ਸਟ੍ਰੈਪ ਦੇ ਉੱਪਰ ਕੁਛ ਇੱਕ ਇੱਦਾਂ ਦਾ ਲੱਗਾ ਹੈ ਕਿ ਸਨੋ ਨੂੰ ਪੁੱਟ ਦਿੰਦੀ ਆ, ਤਾਂ ਉਹ ਸੌ ਕੁ ਡਾਲਰ ਦੇ ਚਾਰ ਆਉਂਦੇ ਹੈਗੇ ਆ, ਚਾਰ ਟਾਇਰਾਂ ਦੇ ਪੈ ਜਾਣ ਤੇ ਟਰੱਕ ਜਿਹੜਾ ਇੱਕ ਤੇ ਇੱਕ ਮੁਸੀਬਤ 'ਚ ਆਪਾਂ ਫਸ ਜਾਂਦੇ ਹਾਂ ਤਾਂ ਨਿਕਲ ਜਾਂਦਾ ਬੜੇ ਆਰਾਮ ਨਾਲ।
ਹਾਂਜੀ।
ਅੱਜ ਕੱਲ੍ਹ ਨਵੀਆਂ ਤਕਨੀਕਸ ਆ ਰਹੀਆਂ, ਸੋ ਇਹਦੇ 'ਤੇ ਜ਼ਰੂਰ ਧਿਆਨ ਦੇਣ ਦੀ ਲੋੜ ਆ ਜੀ।
ਹੂੰ। ਕਾਫੀ ਕੁਛ, ਹਾਂਜੀ। ਬਿਲਕੁਲ ਜੀ। ਸੋ ਜਿੰਨੇ ਵੀ ਸਾਡੇ ਟਰੱਕਰ ਭਾਈਚਾਰੇ ਦੇ ਜਿਹੜੇ ਟਰੱਕਰ ਕਿੱਤੇ ਦੇ ਰਿਲੇਟਡ ਭਾਈਚਾਰਾ ਹੈਗਾ ਸਾਡਾ, ਸਭ ਨੂੰ ਅਸੀਂ ਕਹਿੰਦੇ ਹਾਂ ਜੀ ਬਿਲਕੁਲ ਡਰਾਈਵ ਸੇਫ। ਅਤੇ ਕਈ ਵਾਰ ਬੰਦਾ ਡਰਾਈਵ ਨਹੀਂ ਕਰਦਾ ਹੁੰਦਾ, ਪਰ ਫਿਰ ਵੀ ਕਿਸੇ ਨਾ ਕਿਸੇ ਘਟਨਾ ਦਾ ਸ਼ਿਕਾਰ ਹੋ ਜਾਂਦਾ। ਧਿਆਨ ਰੱਖੋ ਸਾਰੇ ਪਾਸੇ, ਕਿਉਂਕਿ ਇਸ ਜਿਹੜਾ ਇਹ ਜਿਹੜਾ ਫੀਲਡ ਹੈ ਨਾ, ਸਾਨੂੰ ਚੌਵੀ ਘੰਟੇ ਬਿਲਕੁਲ ਇੱਦਾਂ ਰਹਿਣਾ ਪੈਂਦਾ, ਚੁਕੰਨੇ ਜਿਹੇ ਹੋ ਕੇ ਰਹਿਣਾ ਪੈਂਦਾ। ਕੋਈ ਵੀ ਕੰਮ ਜਦੋਂ, ਚਾਹੇ ਅਸੀਂ ਰੋਡ ਦੇ ਉੱਪਰ ਆ, ਚਾਹੇ ਯਾਰਡ ਦੇ ਵਿੱਚ ਆ, ਟਰਾਈ ਕਰੋ ਆਪਣੀ ਜਿਹੜੇ ਸੇਫਟੀ ਦੇ ਸਾਰੇ ਰਿਲੇਟਿਡ ਇਹਨਾਂ ਦੇ ਇਕਵਿਪਮੈਂਟਸ ਹੈਗੇ ਆਪਣੇ ਵੀਅਰ ਕਰੋ, ਜਿੰਨੇ ਵੀ ਸਾਰੇ ਇਹਨਾਂ ਦੇ ਹੁੰਦੇ ਨੇ, ਚਾਹੇ ਉਹ ਸੇਫਟੀ ਵੈਸਟ ਹੋ ਗਈ, ਹੈਟ ਹੋ ਗਈ। ਅਤੇ ਇਸ ਚੀਜ਼ ਲਈ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਵੀ ਸਨੋ ਦੇ ਵਿੱਚ ਵੀ ਤੁਸੀਂ ਧਿਆਨ ਨਾਲ ਬਿਲਕੁਲ ਆਪਣਾ ਚੱਲ ਸਕਦੇ ਹੋ ਜੀ। I R C C ਵੱਲੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਕਿਹੜੀਆਂ ਚਿੱਠੀਆਂ ਆ ਰਹੀਆਂ ਨੇ ਜੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਹਾਂਜੀ।
ਕਿਉਂਕਿ ਫੈਡਰਲ ਗਵਰਨਮੈਂਟ ਨੂੰ ਹੁਣ ਇਹ ਵੱਡਾ ਸਵਾਲ ਫੇਸ ਕਰਨਾ ਪੈ ਰਿਹਾ ਕਿ ਇਮੀਗ੍ਰੇਸ਼ਨ ਜਿਹੜੇ ਪੂਲ ਜਿਹੜੇ ਲੂਜ਼ ਪੁੱਲ ਰਹੇ ਆ, ਉਹਦੇ ਦਰਮਿਆਨ ਜਿਹੜੀਆਂ ਕਮੀਆਂ ਪੇਸ਼ੀਆਂ ਰਹੀਆਂ ਉਹਨੂੰ ਰੀਕੈਪ ਲੈ ਰਹੀ ਹੈ ਫੈਡਰਲ ਗਵਰਨਮੈਂਟ। ਜਿਹੜਾ I R C C ਆ ਉਹਦੇ ਵੱਲੋਂ ਚਿੱਠੀਆਂ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਪਾਈਆਂ ਜਾ ਰਹੀਆਂ, ਲੈਟਰਸ, ਜਿਹਦੇ ਬਾਰੇ ਖਬਰ ਆ ਕਿ ਜਿਹਦੇ ਵਿੱਚ ਉਹਨਾਂ ਕੋਲੋਂ ਕੁਛ ਬੈਕ ਜਿਹੜਾ ਵਰਕ ਹੈਗਾ ਜਾਂ ਕੋਈ ਇਹਦਾ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਉਹਨਾਂ ਦਾ ਬੈਕ ਕਰੀਅਰਸ ਆ ਉਹਦੇ ਉੱਤੇ ਕੁਛ ਇਨਕੁਆਇਰੀਜ਼ ਕਈ ਕੀਤੀਆਂ ਜਾ ਰਹੀਆਂ, ਭਾਵ ਉਹਨਾਂ ਜਿਹੜੇ ਵਰਕ ਆਵਰਸ ਹੈਗੇ ਆ ਜਾਂ ਸਟੱਡੀ ਐਡਮਿਸ਼ਨ ਦਾ ਜਾਂ ਇੱਕ ਜੋ ਵੀ ਉਹਨਾਂ ਦਾ ਪ੍ਰੋਸੈਸ ਸੀਗਾ ਉਹਦੇ ਨਾਲ ਜੁੜੇ ਹੋਏ ਦਸਤਾਵੇਜ਼ਾਂ ਦੀ ਦੁਬਾਰਾ ਮੰਗ ਕੀਤੀ ਜਾ ਰਹੀ ਆ ਜਾਂ ਉਹਨਾਂ ਨੂੰ ਵੈਰੀਫਾਈ ਕੀਤਾ ਜਾ ਰਿਹਾ, ਉਹਦੇ ਲਈ ਲੈਟਰਸ ਆ ਰਹੀਆਂ, ਜਿਹਦੇ ਕਰਕੇ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਆ ਕਾਫੀ ਚਿੰਤਾ 'ਚ ਨੇ।
ਹਾਂਜੀ।
ਕਿਆ ਖਾਸ ਤੌਰ ਤੇ ਜਿੰਨੇ ਤੇ ਸਾਰਾ ਕੁਝ ਸਹੀ ਕੀਤਾ ਹੋਇਆ ਜੀ, ਪ੍ਰੋਪਰ ਤਰੀਕੇ ਨਾਲ ਕੰਮ ਕਰਿਆ ਹੋਇਆ, ਉਹਨੂੰ ਤੇ ਜ਼ਿਆਦਾ ਦਿੱਕਤ ਨਹੀਂ ਆ, ਪਰ ਅਸਲ ਦੇ ਵਿੱਚ ਇਹ ਇਨਕੁਆਇਰੀ ਆਈ ਹੋਈ ਤਾਂ ਆ ਕਿ ਗੌਰਮੈਂਟ ਦੇ ਧਿਆਨ 'ਚ ਆ ਕਿ ਬਹੁਤ ਸਾਰਾ ਕੁਛ ਲੋਕ ਇਸ ਬੇਸ 'ਤੇ ਆਏ ਆ ਜਾਂ ਇੱਥੇ ਇਸ ਤਰੀਕੇ ਨਾਲ ਜਿਹਨਾਂ ਕੰਮ ਕੀਤਾ ਹੈਗਾ ਕਿ ਜਿਹਨਾਂ ਡਾਕੂਮੈਂਟ ਬੇਸ ਕੰਮ ਨਹੀਂ ਕਰਿਆ ਹੋਇਆ ਜਾਂ ਡਾਕੂਮੈਂਟ ਬੇਸ ਪੜ੍ਹਾਈ 'ਚ ਦਾਖਲੇ ਨਹੀਂ ਲਏ ਹੋਏ, ਉਹਨਾਂ ਦੀ ਇਨਕੁਆਇਰੀ ਤੋਂ ਬੇਸ 'ਤੇ ਉਹਨਾਂ ਦਾ ਜਿਹੜਾ ਸਟੇਟਸ ਹੈ ਉਹ ਡਿਟਰਮਨ ਕਰਨਾ ਹੈ ਕਿ ਜਿਹੜਾ ਵੀਹ ਸੌ ਪੱਚੀ 'ਚ ਅੱਗੇ ਜਿਹੜਾ ਐਕਸਟੈਂਸ਼ਨ ਮਿਲਣੀ ਆ ਉਹਦੇ ਵਿੱਚ ਮੈਨੂੰ ਲੱਗਦਾ ਕਿ ਵੱਡਾ ਫਿਲਟਰ ਕੀਤਾ ਜਾ ਰਿਹਾ ਕਿ ਜਿਹੜੇ ਸਹੀ ਤੇ ਪ੍ਰੋਪਰ ਡਾਕੂਮੈਂਟ ਵਾਲੇ ਬੰਦੇ ਆ ਉਹਨਾਂ ਨੂੰ ਅੱਗੇ ਜਿਹੜਾ ਐਕਸਟੈਂਸ਼ਨ ਦੇ ਦਿੱਤੀ ਜਾਵੇ ਤੇ ਜਿਨ੍ਹਾਂ ਦੇ ਡਾਕੂਮੈਂਟ ਪ੍ਰੋਪਰ ਨਹੀਂ ਹੈਗੇ ਉਹਨਾਂ ਦਾ ਕੀ ਕਰਨਾ ਗੌਰਮੈਂਟ ਨੇ, ਇਹ ਮੇਰੇ ਕੋਈ ਜਿਹਦਾ ਜਵਾਬ ਨਹੀਂ ਹੈਗਾ ਤਾਂ ਗੌਰਮੈਂਟ ਕੋਲ ਭਾਵੇਂ ਹੋਵੇ ਜੀ ਜਾਂ ਆਪਣੇ ਸਰੋਤੇ ਦੱਸ ਸਕਦੇ ਆ ਜੀ।
ਹੂੰ ਬਿਲਕੁਲ ਜੀ। ਸੋ ਜਿਹੜਾ ਅੱਜ ਦਾ ਮੇਨ ਨਿਊਜ਼ ਸਾਡੀ ਹੈਗੀ ਹੈ ਜੀ, ਇਹ ਵੀ ਜਿਹੜੀ ਕੈਨੇਡਾ ਦੇ ਘਰਾਂ ਦੀ ਕਲੋਜ਼ਿੰਗ ਕਿਉਂ ਨਹੀਂ ਹੋ ਰਹੀ, ਈਵਨ ਕਿ ਵਿਆਜ ਦਰਾਂ ਜਿਹੜੀਆਂ ਹੈਗੀਆਂ ਨੇ, ਇੰਟਰਸਟ ਰੇਟ ਘੱਟ ਵੀ ਗਏ ਨੇ, ਅਤੇ ਹੁਣ ਫੇਰ ਵੀ ਉਹਦੇ ਬਾਵਜੂਦ ਵੀ ਜਿਹੜੀ ਕਲੋਜ਼ਿੰਗ ਨਹੀਂ ਕੀਤੀ ਕਰਵਾ ਹੋ ਰਹੀ ਜਾਂ ਕੋਈ ਵੀ ਇਸ਼ੂ ਆ ਰਹੇ ਨੇ, ਇਹਦੇ ਬਾਰੇ ਤੁਸੀਂ ਗੁਰਮੁਖ ਜੀ ਕੀ ਕਹਿਣਾ ਚਾਹੋਗੇ? ਹਾਂਜੀ।
ਅਸਲ ਦੇ ਵਿੱਚ ਗੱਲਬਾਤ ਇਹ ਹੈਗੀ ਆ ਜੀ ਕਿ ਜਿਹੜਾ ਵੀ ਇਹ ਫਨੋਮਨਾ ਪੈਦਾ ਹੋਇਆ ਘਰਾਂ ਨੂੰ ਬਾਏ ਕਰਨ ਦਾ ਜਾਂ ਮੌਰਗੇਜਾਂ ਦਾ ਨਾਲ ਜੁੜੀਆਂ ਹੋਈਆਂ ਮਸਲਾ ਹੈਗਾ ਆ ਤਾਂ ਵਿਆਜ ਦਰਾਂ ਦਾ। ਹੁਣ ਵਿਆਜ ਦਰਾਂ ਤਾਂ ਆਪਾਂ ਕਹਿ ਸਕਦੇ ਹਾਂ ਕਿ ਦੋ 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 ਕੁਆਟਰਾਂ ਦੇ ਕੱਟ ਲੱਗ ਰਹੇ ਆ ਜੀ, ਠੀਕ ਹੈ ਜੀ, ਤਾਂ ਉਹ ਥੱਲੇ ਵੀ ਆ ਰਹੀਆਂ ਨੇ, ਲੇਕਿਨ ਪ੍ਰੋਬਲਮ ਇਹ ਆ ਕਿ ਦੋ ਤਰ੍ਹਾਂ ਦੇ ਬਾਇਰ ਇਹ 'ਚ ਫਸੇ ਹੋਏ ਆ।
ਬਿਲਕੁਲ।
ਜਿਹੜਾ ਤੇ ਇੱਕ ਤੇ ਸਿੰਗਲ ਬਾਇਰ ਸੀਗਾ, ਜਿਹਨੇ ਫਸਟ ਬਾਇਰ ਸੀਗਾ, ਜਿਹਨੇ ਜਿਹਦੇ ਕੋਲ ਆਪਣਾ ਪਹਿਲਾਂ ਕੋਈ ਘਰ ਨਹੀਂ ਸੀ, ਕਈ ਪਹਿਲਾਂ ਕੋਈ ਪ੍ਰੋਪਰਟੀ ਨਹੀਂ ਸੀ ਤੇ ਉਹਨੇ ਵੀ ਘਰ ਬੁੱਕ ਕਰਾਇਆ ਹੋਇਆ ਸੀ, ਭਾਵ ਨਵਾਂ ਘਰ ਬੁੱਕ ਕਰਾ ਲੈਂਦੇ ਲੋਕ, ਠੀਕ ਹੈ ਜੀ।
ਹੂੰ
ਦੂਜਾ ਬਾਇਰ ਉਹ ਆ ਜਿਹੜਾ ਸੈਕਿੰਡ ਬਾਇਰ ਆ, ਜਾਂ ਫਿਰ ਸੈਕਿੰਡ ਬਾਇਰ ਨਾ ਹੋ ਕੇ ਇਨਵੈਸਟਮੈਂਟ ਪਰਪਸ ਨਾਲ ਇੱਕ ਘਰ ਹੈਗਾ ਤਾਂ ਦੂਜਾ ਘਰ ਉਹਨੇ ਵੱਡਾ ਬੁੱਕ ਕਰਾਇਆ ਸੀ ਲੈਣ ਵਾਸਤੇ, ਪਹਿਲਾਂ ਵੇਚਣਾ ਸੀਗਾ।
ਜਿਹੜੀਆਂ ਖਬਰਾਂ ਹੁਣ ਬਰੈਂਪਟਨ ਤੋਂ ਖਾਸ ਤੌਰ ਤੇ ਆਈਆਂ ਤੇ ਕੈਨੇਡਾ ਭਰ ਚੋਂ ਮੈਂ ਕੁਝ ਸਟੱਡੀ ਕੀਤੀਆਂ ਬੀ ਸੀ ਵੱਲੋਂ, ਉਹਨਾਂ ਦੀ ਦਿੱਕਤ ਇਹ ਬਣੀ ਆ ਕਲੋਜ਼ਿੰਗ ਦੀ ਕਿ ਐਕਚੁਅਲੀ ਸਾਰਿਆਂ ਨੂੰ ਇਹ ਪਤਾ ਹੈਗਾ ਕਿ ਜਿਹੜੀ ਘਰਾਂ ਦੀ ਉਦੋਂ ਬੁਕਿੰਗ ਹੋਈ ਸੀ ਉਹਨਾਂ ਸਮਿਆਂ ਦਰਮਿਆਨ ਜਦੋਂ ਕਾਫੀ ਰੇਟ ਸੀਗਾ, ਭਾਵ ਹੈ ਕਿ ਮਾਰਕੀਟ ਬੜੀ ਗਰਮ ਸੀਗੀ, ਤਾਂ ਉਹਨਾਂ ਸਮਿਆਂ ਦਰਮਿਆਨ ਜਿਹੜੇ ਪਹਿਲੇ ਘਰ ਦੀ ਵੈਲਿਊ ਦੇ ਬਿਹਾਫ ਦੇ ਉੱਪਰ ਜਿਹੜੇ ਬਾਇਰ ਸੀਗੇ ਉਹਨਾਂ ਨੇ ਆਪਣੇ ਘਰ ਦੀ ਪਹਿਲਾਂ ਇੱਕ ਜਾਂ ਦੋ ਘਰਾਂ ਦੀ ਵੈਲਿਊ ਬਿਹਾਫ ਤੋਂ ਕਾਫੀ ਵੱਡੇ ਘਰ ਬੁੱਕ ਕਰਾਏ ਹੋਏ ਆ।
ਬਿਲਕੁਲ।
ਹੁਣ ਜਦੋਂ ਮਾਰਕੀਟ ਡਾਊਨ ਹੋਈ ਆ ਤਾਂ ਦੋ ਸਮੱਸਿਆਵਾਂ ਪੈਦਾ ਹੋਈਆਂ ਤਨਵੀਰ ਜੀ। ਪਹਿਲਾ ਜਿਹੜਾ ਘਰ ਸੀ ਉਹਦੀ ਵੈਲਿਊ ਡਾਊਨ ਚਲੀ ਗਈ, ਭਾਵ ਉਹ 'ਚੋਂ ਵੀ ਇਕਟ ਵੀ ਨਹੀਂ ਨਿਕਲ ਪਾ ਰਹੀ, ਤੇ ਜਿਹੜਾ ਅਗਲਾ ਘਰ ਕੀਤਾ ਸੀ ਉਹ ਤੇ ਗਵਰਨਮੈਂਟ ਜਿਹੜੀ ਬੈਂਕ ਨੇ ਉਹ ਲੋਨ ਨਹੀਂ ਕਰ ਰਹੇ, ਜਿਹੜਾ ਜਿਹੜੀ ਮੋਰਗੇਜ ਨਹੀਂ ਹੋ ਰਹੀ ਕਿਉਂਕਿ ਉਹਦੀ ਅਪਰੇਜ਼ਲ ਨਹੀਂ ਆ ਰਹੀ। ਜਿਹੜਾ ਉਹਨਾਂ ਉਹਦੀ ਪ੍ਰਾਈਸ ਸੀਗੀ ਉਹਦੀ ਵੈਲਿਊ ਨਹੀਂ ਦੇ ਰਿਹਾ ਬੈਂਕ ਉਨੀ, ਤਾਂ ਉਹਦੇ ਹਿਸਾਬ ਨਾਲ ਜੇ ਦੋ ਮਿਲੀਅਨ ਦਾ ਬੁੱਕ ਕਰਾਇਆ ਸੀ ਤਾਂ ਅੱਜ ਉਹਦੀ ਡੇਢ ਮਿਲੀਅਨ ਵੀ ਉਹਦੀ ਅਪਰੇਜ਼ਲ ਨਹੀਂ ਆ ਰਹੀ, ਜੇ ਵਨ ਪੁਆਇੰਟ ਥ੍ਰੀ ਆ ਰਹੀ ਆ ਤਾਂ ਫਿਰ ਉਹਦੇ ਵਿੱਚੋਂ ਉਸ ਬਿਹਾਫ ਦੇ ਨਾਲ ਜਿਹੜਾ ਗੌਰਮੈਂਟ ਜਿਹੜੀ ਬੈਂਕ ਆ ਉਹ ਮੋਰਗੇਜ ਨਹੀਂ ਕਰ ਪਾ ਰਿਹਾ।
ਬਿਲਕੁਲ।
ਦੂਜੇ ਪਾਸੇ ਬਿਲਡਰ ਦਾ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਗਰੁੱਪਾਂ 'ਚ ਤੁਸੀਂ ਵੀਡੀਓ ਦੇਖੀ ਹੋਣੀ ਹੈ, ਲੋਕ ਪ੍ਰੋਟੈਸਟ ਕਰ ਰਹੇ ਆ, ਠੀਕ ਹੈ।
ਹਾਂਜੀ।
ਪਹਿਲੀ ਤਾਂ
ਹੂੰ ਉਹਨਾਂ ਨੇ ਇਹ ਕਿਹਾ ਵੀ ਜਿਹੜੀ ਉਹ ਕਹਿੰਦੇ ਵੀ ਪ੍ਰੋਪਰਟੀ ਦੀ ਜਿਹੜੀ ਵੈਲਿਊ ਹੈ ਉਹ ਘਟਾਈ ਜਾਵੇ, ਜੋ ਕਿ ਸਾਡੇ I think coffee Punjabi families we protest ਕਰ ਰਹੇ ਨੇ ਇਸ ਚੀਜ਼ ਨੂੰ ਲੈ ਕੇ।
ਜੀ, ਸੋ ਉਹਨੂੰ ਅਸੀਂ ਕੋਟ ਕਰਦੇ ਪਏ, ਉਹਦੇ ਕਰਕੇ ਹੀ ਆਪਾਂ ਇਹ ਵਿਸ਼ਾ ਲਿਆਂਦਾ ਸੀ ਅੱਜ ਕਿ ਦੇਖੋ ਪਹਿਲੀ ਗੱਲ ਇਹ ਤਾਂ ਸਾਡੀ ਹਮਦਰਦੀ ਤਾਂ ਹੈਗੀ ਆ, ਠੰਡ ਦੇ ਵਿੱਚ ਜਿੱਦਾਂ ਉਹ ਵੀਡੀਓ ਆ ਰਹੀਆਂ ਨੇ ਬਾਹਰ ਖੜੇ ਹੈਗੇ ਆ ਜੀ, ਠੀਕ ਹੈ ਜੀ।
ਹੂੰ। ਹਾਂਜੀ।
ਪਰ ਇੱਕ ਗੱਲ ਮੈਂ ਜ਼ਰੂਰ ਦੱਸ ਦਿੰਦਾ ਕਿ ਜਿਹੜੇ ਇਹ ਕੰਮ ਉਸ ਸਮੇਂ ਤੇ ਆਮ ਬੰਦੇ ਨੇ ਕਰੇ, ਇੱਕ ਆਪਣੇ ਇਹ ਸੋਚ ਕੇ ਕਿ ਮੈਂ ਪਹਿਲਾਂ ਵੀ ਕਹਿੰਦਾ ਕਿ ਆਮ ਬੰਦਾ ਕਦੇ ਏਡਾ ਵੱਡਾ ਇਨਵੈਸਟਰ ਨਹੀਂ ਹੋ ਸਕਦਾ ਕਿ ਉਹ ਲੱਖਾਂ ਡਾਲਰਾਂ ਦਾ ਰਿਸਕ ਲੈ ਸਕੇ, ਠੀਕ ਹੈ ਜੀ।
ਬਿਲਕੁਲ।
ਛੋਟੀਆਂ ਬਚਤਾਂ ਦਾ ਇਨਵੈਸਟਮੈਂਟ ਹੁੰਦੀ ਆ ਉਹਦੇ ਕੋਲੋਂ। ਲੇਕਿਨ ਹੋਇਆ ਹੁਣ ਕੀ ਆ ਜੀ, ਦਿੱਕਤ ਇਹ ਹੈ ਕਿ ਆਪਾਂ ਹੁਣ ਜਿੱਦਾਂ ਤੁਸੀਂ ਗੱਲ ਕੀਤੀ ਆ ਤਨਵੀਰ ਜੀ, ਲੇਕਿਨ ਇਹਦੇ ਸਮੱਸਿਆ ਹੈ ਜਿਹੜਾ ਬਿਲਡਰ ਹੈ ਉਹਦੇ ਕੋਲ ਲੀਗਲ ਰਾਈਟ ਨੇ, ਉਹਦੇ ਕੋਲ ਲੀਗਲ ਡਾਕੂਮੈਂਟ ਨੇ ਜਿਹੜੇ ਸਾਈਨ ਕੀਤੇ ਹੋਏ ਆ।
ਹੂੰ। ਹੂੰ।
ਸੋ ਇਹ ਦੇਸ਼ ਦੇ ਵਿੱਚ ਜਿਹੜੀ ਡਾਕੂਮੈਂਟਰੀ ਗੱਲ ਚੱਲਦੀ ਹੈ ਜੀ, ਉਹਦੇ ਕੋਲ ਲੀਗਲ ਡਾਕੂਮੈਂਟ ਹੈ ਕਲੋਜ਼ਿੰਗ ਕਰਾਉਣ ਦੇ, ਜੇ ਕਲੋਜ਼ਿੰਗ ਨਹੀਂ ਹੁੰਦੀ ਤੇ ਪੈਨਲਟੀਜ਼ ਦੇ, ਠੀਕ ਹੈ ਜੀ।
ਹਾਂਜੀ। ਹੂੰ।
ਹੁਣ ਜਦੋਂ ਕਲੋਜ਼ਿੰਗ ਨਹੀਂ ਹੋਣ ਪਾ ਰਹੀ ਤਾਂ ਉਹ ਪੈਨਲਟੀਜ਼ ਤੇ ਨੋਟਿਸ ਭੇਜ ਰਿਹਾ ਆ। ਉਹ ਦੂਜੇ ਪਾਸੇ ਆਪਾਂ ਇਹ ਕਹਿ ਦਿੰਦੇ ਕਿ ਜੇ ਜੇ ਹੁਣ ਇੱਥੇ ਦੋ ਤਰ੍ਹਾਂ ਦੇ ਬਾਇਰ ਆ, ਪਹਿਲੇ ਬਾਇਰ ਕੋਲ ਤਾਂ ਕੁਛ ਨਹੀਂ ਹੈਗਾ, ਉਹ ਬੇਸਮੈਂਟ 'ਚ ਬੈਠਾ, ਤਾਂ ਉਹਦੇ ਕੋਲ ਤਾਂ ਕੁਛ ਡਾਊਨ ਹੋਊਗਾ ਉਹਨੇ ਦੇ ਦਿੱਤਾ।
ਬਿਲਕੁਲ।
ਲੇਕਿਨ ਫਸਟ ਜਿਹੜੇ ਸੈਕਿੰਡ ਬਾਇਰ ਆ ਜਾਂ ਇਨਵੈਸਟਮੈਂਟ ਵਾਲੇ, ਉਹਨਾਂ ਕੋਲ ਇੱਕ ਜਾਂ ਦੋ ਘਰ ਆ, ਉਹਨਾਂ ਦੀ ਪ੍ਰਾਪਰਟੀ ਹੋਲਡ ਕਰਦੇ ਆ ਉਹ, ਠੀਕ ਹੈ ਜੀ। ਉਹਨਾਂ ਹਾਲਤਾਂ ਦੇ ਵਿੱਚ ਜਿਹੜਾ ਬਿਲਡਰ ਆ ਉਹਦੇ ਕੋਲ ਕਾਫੀ ਰਾਈਟ ਵੱਧ ਜਾਂਦੇ ਆ, ਜਾਂ ਉਹ ਉਹਨਾਂ ਨੂੰ ਮਜਬੂਰ ਕਰੇ ਕਿ ਤੁਸੀਂ ਕਲੋਜ਼ਿੰਗ ਕਰਾਓ।
ਬਿਲਕੁਲ। ਹੂੰ।
ਹੁਣ ਇਹਨਾਂ ਮੈਂ ਅੱਜ ਕੋਸ਼ਿਸ਼ ਕੀਤੀ ਸੀ ਪਰ ਸਮਾਂ ਥੋੜ੍ਹਾ ਸੀ ਕਿ ਇੱਕ ਇੱਕ ਅੱਧੇ ਪਰਸਨ ਨੂੰ ਆਪਾਂ ਜੇ ਹੋ ਸਕਿਆ ਤੇ ਆਪਣਾ ਲਾਸਟ ਪੂਰਾ ਅਗਲਾ ਜਿਹੜਾ ਹੈਗਾ ਉਹ 'ਚ ਲਿਆਵਾਂਗਾ ਮੈਂ ਜ਼ਰੂਰ, ਵੀ ਉਹਨਾਂ ਦਾ ਪੱਖ ਸੁਣਿਆ ਜਾਵੇ ਕਿ ਉਹਨਾਂ ਦਾ ਇਹ ਕਹਿਣਾ ਕਿ ਅਸੀਂ ਕਲੋਜ਼ਿੰਗ ਕਰਾਉਣ ਨੂੰ ਤਿਆਰ ਹਾਂ ਲੇਕਿਨ ਸਾਡੀ ਅਪਰੇਜ਼ਲ ਨਹੀਂ ਆ ਰਹੀ ਬੈਂਕ ਤੋਂ, ਅਸੀਂ ਕੀ ਕਰੀਏ, ਠੀਕ ਹੈ ਜੀ।
ਹਾਂਜੀ। ਹੂੰ। ਅਪਰੇਜ਼ਲ ਨਹੀਂ ਆ ਰਹੀ, ਬਿਲਕੁਲ, ਹਾਂਜੀ।
ਲੇਕਿਨ ਇਹ ਗੱਲਾਂ ਮੀਡੀਆ 'ਚ ਜਾਣ ਦੇ ਨਾਲ ਲੋਕਾਂ ਦੀ ਹਮਦਰਦੀ ਵੀ ਹਾਸਲ ਹੋ ਸਕਦੀ ਆ, ਇੱਕ ਪਬਲਿਕ ਓਪੀਨੀਅਨ ਵੀ ਬਣ ਸਕਦੀ ਆ, ਜਿਹੜੇ ਸਾਡੇ ਰਿਪਰੈਜ਼ੈਂਟੇਟਿਵ ਹੈਗੇ ਆ ਉਹਨਾਂ ਤੱਕ ਗੱਲ ਪਹੁੰਚ ਸਕਦੀ ਆ, ਤਾਂ ਉਹ ਕਿਸ ਤਰ੍ਹਾਂ ਗੱਲ ਤੋਰ ਦੇਣ ਤੇ ਖਹਿੜਾ ਛੁੱਟ ਜਾਵੇ ਤੇ ਵੱਖਰੀ ਗੱਲ ਆ।
ਹੂੰ
ਲੇਕਿਨ ਕਾਨੂੰਨੀ ਤੌਰ ਤੇ ਇਹਦੇ ਨਾਲ ਤਬਦੀਲੀ ਨਹੀਂ ਆਉਂਦੀ ਇਸ ਗੱਲ ਨਾਲ, ਮੇਰੇ ਕਹਿਣ ਤੋਂ ਭਾਵ ਹੈ।
ਬਿਲਕੁਲ ਨਹੀਂ ਆਏਗੀ। ਹਾਂਜੀ,
ਹਾਂ, ਜਿਹੜਾ ਕਾਨੂੰਨ ਦਾ ਇੱਕ ਦਸਤਾਵੇਜ਼ ਹੈਗੇ ਉਹ 'ਚ ਤਬਦੀਲੀ ਨਹੀਂ ਆਉਂਦੀ।
ਕਿਉਂਕਿ ਅਸੀਂ ਸਾਈਨ ਵੀ ਆਪ ਕਰਦੇ ਹਾਂ ਨਾ ਉਸ ਪੇਪਰਾਂ ਦੇ ਉੱਪਰ, ਅਸੀਂ ਪੜ੍ਹਦੇ ਨਹੀਂ ਹੁੰਦੇ। ਸਾਨੂੰ ਵੀ ਪਤਾ ਚਲੋ ਜਿਨ੍ਹਾਂ ਨੇ ਘਰ ਕਲੋਜ਼ ਕਰੇ ਆ ਬੁਕਿੰਗ ਵੇਲੇ, ਉਦੋਂ ਹੁੰਦਾ ਵੀ ਜਲਦੀ ਜਲਦੀ ਸਾਈਨ ਕਰ ਦਈਏ। I think hundred paper ਦਾ ਪੂਰਾ ਬੰਡਲ ਹੁੰਦਾ, ਸੌ ਪੇਪਰਾਂ ਦਾ, ਅੱਸੀ ਨੱਬੇ। ਅਤੇ ਅਸੀਂ ਸਾਡੇ ਉਹ ਜਿਹੜੇ ਬਿਲਡਰ ਕੋਲ ਸਾਰੇ ਰਾਈਟ ਨੇ ਸਾਡੇ ਪ੍ਰੋਪਰਟੀ ਦੇ ਉੱਪਰ, ਉਹਨਾਂ ਨੂੰ ਉਹ ਮਤਲਬ ਅਗਰ ਅਸੀਂ ਡਾਊਨ ਪੇਮੈਂਟ ਦਿੱਤੀ ਹੈ ਨਾ ਗੁਰਮੁਖ ਜੀ, I think ਉਹ ਵੀ ਰਾਈਟ ਹੈਗਾ ਵੀ ਉਹ ਡਾਊਨ ਪੇਮੈਂਟ ਲੈ ਕੇ ਵੀ ਘਰ ਕਲੋਜ਼ ਅਸੀਂ ਨਹੀਂ ਕਰਵਾਉਂਦੇ ਤਾਂ ਸਾਰੀ ਡਾਊਨ ਪੇਮੈਂਟ ਜ਼ੀਰੋ ਹੋ ਜਾਂਦੀ। ਇਹ ਚੀਜ਼ ਕਾਫੀ ਰਾਈਟ ਉਹਦੇ ਹੱਕ 'ਚ ਨੇ।
ਬਿਲਕੁਲ ਬਿਲਕੁਲ ਜੀ।
ਹਾਂਜੀ।
ਸੋ ਮੈਂ ਆਪਣੀ ਗੱਲ ਨੂੰ ਹੁਣ ਸਮ ਅਪ ਇਸ ਕਰਕੇ ਕਰ ਦਿੰਦਾ ਆ, ਅੱਜ ਵੀ ਮਾਰਕੀਟ 'ਚ ਬਹੁਤ ਸਾਰੇ ਚੰਗੇ ਬੰਦੇ ਆ ਜਿਹੜੇ ਪ੍ਰੋਪਰ ਤਰੀਕੇ ਨਾਲ ਲੋਕਾਂ ਨੂੰ ਗਾਈਡ ਕਰਦੇ ਆ ਬਾਹਰ ਨੂੰ, ਕਿਉਂਕਿ ਘਰ ਬੰਦੇ ਦੀ ਇੱਕ ਛੱਤ, ਇੱਕ ਘਰ ਲੈਣਾ ਬੰਦੇ ਦੀ ਲੋੜ ਹੈਗੀ ਆ, ਛੱਤ ਲੈਣੀ ਮਾੜੀ ਨਹੀਂ ਜੇ ਚੰਗੇ ਹਾਲਾਤ ਬਣ ਜਾਣ।
ਹੂੰ ਬਿਲਕੁਲ। ਹੂੰ
ਲੇਕਿਨ ਜਿਹੜੇ ਲੋਕ ਅੱਜ ਵੀ ਹੁਣ ਇਸ ਲਾਈਨ ਦੇ ਵਿੱਚ ਉਹ ਹੈਗੇ ਆ ਜਿਹੜੇ ਪਹਿਲਾਂ ਤਰੀਕੇ ਦੇ ਨਾਲ ਇਹ ਕਹਿ ਰਹੇ ਕਿ ਘਰਾਂ ਦੇ ਵਿੱਚ ਸ਼ਾਇਦ ਬਹੁਤ ਕੁਛ ਆ, ਆਪਾਂ ਅੱਜ ਵੀ ਅਗਾਹ ਕਰਦੇ ਹਾਂ ਕਿ ਆਪਣੇ ਆਪ ਨੂੰ ਸਮੇਟ ਕੇ ਰੱਖੀਏ ਤੇ ਉਸ ਤਰੀਕੇ ਨਾਲ ਚੱਲੀਏ ਸੇਫ ਤੇ ਵਧੀਆ ਤਰੀਕੇ ਦੇ ਨਾਲ, ਤਾਂ ਜੋ ਆਉਣ ਜੇ ਪਹਿਲਾਂ ਗਲਤੀਆਂ ਕੀਤੀਆਂ ਤਾਂ ਉਹਨਾਂ ਦੀ ਐਗਜ਼ਾਮਪਲ ਸਾਹਮਣੇ ਆ ਜੀ, ਠੀਕ ਹੈ ਜੀ।
ਹਾਂਜੀ। ਹੂੰ
ਤਾਂ ਫਿਰ ਆਪਣੇ ਆਪ ਨੂੰ ਸੰਭਾਲੀਏ ਤੇ ਚੰਗੀ ਗੱਲ ਇਹੀ ਹੈ।
ਹੂੰ।
ਤਨਵੀਰ ਜੀ, ਧੰਨਵਾਦ।
ਬਿਲਕੁਲ ਜੀ, thank you so much Gurmukh ji, thank you so much ਤੁਹਾਡਾ ਸਾਡੇ ਪ੍ਰੋਗਰਾਮ ਦੇ ਵਿੱਚ ਆਉਣ ਦੇ ਲਈ ਤੁਹਾਡਾ।